ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਉਡੀਕ ਸੀ ਜਨਵਰੀ ਮਹੀਨੇ ਦੀ ਪੈਨਸ਼ਨ ਦੀ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਜਾਂ ਫਿਰ ਅਪੰਗ ਲੋਕਾਂ ਦੀ ਪੈਨਸ਼ਨ ਹੋਵੇ, ਉਹਨਾਂ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਜਿਹੜੇ ਪੈਨਸ਼ਨਰ ਕਰ ਰਹੇ ਸਨ। ਅਤੇ ਹੁਣ ਉਸ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ ਆ ਗਈ ਹੈ ਕਿ ਜਨਵਰੀ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਕੁਝ ਥਾਵਾਂ 'ਤੇ ਆ ਗਈ ਹੈ। ਜਿਹੜੇ ਉਹ ਥਾਂ ਰਹਿਣ ਵਾਲੇ ਨੇ, ਉਹਨਾਂ ਦੀ ਆਪਾਂ ਅੱਜ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਲਿਸਟ ਵਿੱਚ ਕਿਹੜੇ ਕਿਹੜੇ ਥਾਵਾਂ ਦੇ ਨਾਮ ਆਏ ਨੇ ਅਤੇ ਨਵੇਂ ਸਾਲ ਦੇ ਵਿੱਚ ਕੀ ਪੱਚੀ ਸੌ ਪੈਨਸ਼ਨ ਆਈ ਹੈ, ਇਸ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਆਓ ਚੱਲਦੇ ਹਾਂ ਲਿਸਟ ਦੇ ਵਿੱਚ, ਜਿੱਥੇ ਆਪਾਂ ਦੇਖਾਂਗੇ ਕਿ ਕਿਹਨਾਂ ਕਿਹਨਾਂ ਸ਼ਹਿਰਾਂ ਦੀ ਜਿਹੜੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਜਨਵਰੀ ਮਹੀਨੇ ਦੀ ਆ ਗਈ ਹੈ। ਤਾਂ ਆਓ ਚੱਲਦੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਮਿਤੀ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ, ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ ਤੇ ਬਜ਼ੁਰਗ ਪੈਨਸ਼ਨ ਹੈ ਜਿਹੜੀ, ਵਿਧਵਾ ਪੈਨਸ਼ਨਾਂ ਨੇ ਅਤੇ ਅਸਹਾਇ ਲੋਕਾਂ ਦੀ ਅਤੇ ਅਪੰਗ ਲੋਕਾਂ ਦੀ ਜਿਹੜੀ ਪੈਨਸ਼ਨ ਹੈ, ਉਹਨਾਂ ਦੇ ਸੰਬੰਧੀ ਅਪਡੇਟ ਆਈ ਹੈ। ਕੀ ਅਪਡੇਟ ਆਈ ਹੈ, ਤੁਹਾਨੂੰ ਦੱਸਦੀ ਹਾਂ ਕਿ ਕਿਹਨਾਂ ਕਿਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰੀਏ ਤਾਂ ਦੀਨਾਨਗਰ ਜਿਹੜਾ ਇਲਾਕਾ ਹੈ, ਉਹਦੇ ਵਿੱਚ ਜਿਹੜੀ ਪੈਨਸ਼ਨ ਆ ਚੁੱਕੀ ਹੈ, ਠੀਕ ਹੈ। ਨਾਲ ਲੱਗਦੇ ਜਿਹੜੇ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਪਿੰਡ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਕਪੂਰਥਲਾ ਦੀ, ਤਾਂ ਕਪੂਰਥਲਾ ਦੇ ਵਿੱਚ ਵੀ ਜਿਹੜੇ ਲਾਗੇ ਬੰਨੇ ਪਿੰਡ ਨੇ ਅਤੇ ਕਪੂਰਥਲਾ ਦੇ ਵਿੱਚ ਪੈਨਸ਼ਨ ਜਿਹੜੀ ਅਪਡੇਟ ਹੋ ਗਈ ਹੈ। ਅਤੇ ਉਸ ਤੋਂ ਬਾਅਦ ਤੀਜੇ ਨੰਬਰ 'ਤੇ ਸੈਂਤੀ ਵਾਲਾ, ਇੱਥੇ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਪੈਨਸ਼ਨ ਦੀ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਨਵਾਂ ਸ਼ਹਿਰ। ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਨਵਾਂ ਸ਼ਹਿਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਪੈ ਚੁੱਕੀ ਹੈ। ਲਾਗੇ ਬੰਨੇ ਦੇ ਦਸ, ਪੰਦਰਾਂ, ਵੀਹ ਕਿਲੋਮੀਟਰ ਏਰੀਏ ਦੇ ਵਿੱਚ ਜਿਨ੍ਹਾਂ ਨੂੰ ਨਵਾਂ ਸ਼ਹਿਰ ਏਰੀਆ ਪੈਂਦਾ ਹੈ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਰਿਲੀਜ਼ ਕਰ ਦਿੱਤੀ ਗਈ ਹੈ। ਹੋ ਸਕਦਾ ਹੈ ਕੁਝ ਲੋਕਾਂ ਦੀ ਪੈਨਸ਼ਨ ਅੱਜ ਅਪਡੇਟ ਨਾ ਹੋਵੇ ਅਤੇ ਆਉਣ ਵਾਲੇ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਉਹਨਾਂ ਦੀ ਪੈਨਸ਼ਨ ਵੀ ਜਿਹੜੀ ਅਪਡੇਟ ਹੋ ਜਾਵੇਗੀ। ਅਤੇ ਗੱਲ ਕਰੀਏ ਧੂਰੀ ਦੀ, ਤਾਂ ਧੂਰੀ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਛੋਟੇ ਮੋਟੇ ਜਿਹੜੇ ਪਿੰਡ ਧੂਰੀ ਦੇ ਇਲਾਕੇ ਦੇ ਨਾਲ ਲੱਗਦੇ ਨੇ, ਸਾਰਿਆਂ ਨੂੰ ਇਹਦੇ ਨਾਲ ਹੀ ਕਵਰ ਕੀਤਾ ਗਿਆ ਹੈ। ਗੱਲ ਕਰੀਏ ਮੋਗਾ ਦੀ, ਤਾਂ ਮੋਗਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਤੁਸੀਂ ਆਪਣੀ ਪੈਨਸ਼ਨ ਅਪਡੇਟ ਲੈ ਸਕਦੇ ਹੋ, ਠੀਕ ਹੈ। ਤਾਂ ਮੋਗਾ ਦੇ ਨਾਲ ਨਾਲ ਜਿੰਨੇ ਵੀ ਛੋਟੇ ਮੋਟੇ ਪਿੰਡ ਨੇ ਜਿਹੜੇ ਮੋਗਾ ਦੇ ਨਾਲ ਬਿਲੋਂਗ ਕਰਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਗਈ ਹੈ। ਉਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਸੱਤਵੇਂ ਨੰਬਰ 'ਤੇ ਫਾਜ਼ਿਲਕਾ। ਫਾਜ਼ਿਲਕਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਜਿਹੜੀ ਅਪਡੇਟ ਹੋ ਗਈ ਆ ਅਤੇ ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਚੈੱਕ ਕਰ ਸਕਦੇ ਹੋ। ਫਾਜ਼ਿਲਕਾ ਦੇ ਇਲਾਕੇ ਦੇ ਨਾਲ ਨਾਲ ਛੋਟੇ ਮੋਟੇ ਜਿੰਨੇ ਪਿੰਡ ਨੇ ਜਿਹੜੇ ਕਿ ਫਾਜ਼ਿਲਕਾ ਦੇ ਨਾਲ ਹੀ ਕਵਰ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਫਾਜ਼ਿਲਕਾ ਦੇ ਨਾਲ ਹੀ ਅਪਡੇਟ ਪੈਨਸ਼ਨ ਦੀ ਜਾਰੀ ਕੀਤੀ ਗਈ ਹੈ।
ਅੱਗੇ ਗੱਲ ਕਰੀਏ ਬਟਾਲਾ ਦੀ, ਤਾਂ ਬਟਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਜਿਹੜੀ ਅਪਡੇਟ ਲੈ ਸਕਦੇ ਹੋ। ਗੱਲ ਕਰੀਏ ਅੱਗੇ ਨੌਵੇਂ ਨੰਬਰ 'ਤੇ ਜਿਹੜੀ ਲਿਸਟ 'ਚ ਨਾਮ ਆਇਆ, ਉਹ ਆਇਆ ਜੀ ਦੌਲਤਪੁਰ ਦਾ। ਦੌਲਤਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਹੁਣ ਗੱਲ ਕਰੀਏ ਆਪਾਂ ਜ਼ਿਲ੍ਹਾ ਸੰਗਰੂਰ ਦੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਲਾਗੇ ਬੰਨੇ ਜਿੰਨੇ ਪਿੰਡ ਸੰਗਰੂਰ ਇਲਾਕੇ ਦੇ ਨਾਲ ਲੱਗਦੇ ਨੇ, ਛੋਟੇ ਮੋਟੇ ਪਿੰਡ, ਉਹਨਾਂ ਨੂੰ ਵੀ ਸੰਗਰੂਰ ਇਲਾਕੇ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਅੱਗੇ ਗੱਲ ਕਰੀਏ ਰੂਪਨਗਰ ਦੀ, ਤਾਂ ਰੂਪਨਗਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਅਪੰਗ ਲੋਕਾਂ ਦੀ ਪੈਨਸ਼ਨ ਹੈ ਜਿਹੜੀ, ਵਿਕਲਾਂਗ ਲੋਕਾਂ ਦੀ ਪੈਨਸ਼ਨ, ਉਹ ਵੀ ਅਪਡੇਟ ਕੀਤੀ ਜਾ ਚੁੱਕੀ ਹੈ। ਨਾਲ ਲੱਗਦੇ ਛੋਟੇ ਮੋਟੇ ਜਿਹੜੇ ਪਿੰਡ ਨੇ ਰੂਪਨਗਰ ਨਾਲ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਕੀਤੀ ਗਈ ਹੈ। ਗੱਲ ਕਰੀਏ ਮੋਰਿੰਡਾ ਦੀ, ਤਾਂ ਮੋਰਿੰਡਾ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਹੋ ਗਈ ਹੈ। ਠੀਕ ਹੈ, ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਲਾਗੇ ਬੰਨੇ ਜਿੰਨੇ ਡੇਰੇ ਨੇ, ਛੋਟੇ ਮੋਟੇ ਕਸਬੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਅੱਗੇ ਗੱਲ ਕਰੀਏ ਭਗਤ ਸਿੰਘ ਨਗਰ ਦੀ, ਤਾਂ ਭਗਤ ਸਿੰਘ ਨਗਰ ਦੇ ਵਿੱਚ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਲਾਗੇ ਬੰਨੇ ਦੇ ਜਿੰਨੇ ਵੀ ਪਿੰਡ ਨੇ ਛੋਟੇ ਮੋਟੇ, ਪੰਦਰਾਂ ਤੋਂ ਲੈ ਕੇ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਉਹ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਅੱਗੇ ਗੱਲ ਕਰੀਏ ਰਾਮਪੁਰਾ ਫੂਲ ਦੀ, ਤਾਂ ਰਾਮਪੁਰਾ ਫੂਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਲਾਗੇ ਬੰਨੇ ਛੋਟੇ ਮੋਟੇ ਪਿੰਡ ਨੇ ਜਿਹੜੇ, ਉਹਨਾਂ ਨੂੰ ਕਵਰ ਕੀਤਾ ਗਿਆ ਹੈ, ਡੇਰਿਆਂ ਨੂੰ ਕਵਰ ਕੀਤਾ ਗਿਆ ਹੈ। ਗੱਲ ਕਰੀਏ ਮੋਹਾਲੀ ਦੀ, ਤਾਂ ਮੋਹਾਲੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਗੱਲ ਕਰੀਏ ਪਠਾਨਕੋਟ ਦੀ, ਪਠਾਨਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਲਾਗੇ ਬੰਨੇ ਪਠਾਨਕੋਟ ਦੇ ਜਿੰਨੇ ਸ਼ਹਿਰ ਦੇ ਇਲਾਕੇ ਦੇ ਨਾਲ ਨਾਲ ਜਿਹੜੇ ਕਵਰ ਹੋਏ ਨੇ, ਠੀਕ ਹੈ, ਜਿੰਨੇ ਵੀ ਪਿੰਡ ਸ਼ਹਿਰ ਛੋਟੇ ਮੋਟੇ, ਉਹਨਾਂ ਨੂੰ ਕਵਰ ਕੀਤਾ ਗਿਆ ਹੈ। ਅੱਗੇ ਗੱਲ ਕਰੀਏ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਨੂੰ ਗੱਲ ਕਰੀਏ ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਗਈ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਹੋ ਸਕਦਾ ਹੈ ਕਿ ਲਿਸਟ ਵਿੱਚ ਜਿਨ੍ਹਾਂ ਦੇ ਨਾਮ ਆਏ ਨੇ, ਉਹਨਾਂ ਦੀ ਪੈਨਸ਼ਨ ਅੱਜ ਜਾਂ ਕੱਲ੍ਹ ਵਿੱਚ ਨਾ ਪਵੇ ਅਤੇ ਉਹਨਾਂ ਨੂੰ ਦੋ ਜਾਂ ਤਿੰਨ ਦਿਨਾਂ ਦਾ ਵੇਟ ਕਰਨਾ ਚਾਹੀਦਾ, ਕਿਉਂਕਿ ਐਤਵਾਰ ਦੇ ਕਰਕੇ ਹੋ ਸਕਦਾ ਕਿ ਇਹ ਪੈਨਸ਼ਨ ਡਿਲੇ ਵੀ ਹੋ ਸਕਦੀ ਹੈ। ਅੱਗੇ ਗੱਲ ਕਰੀਏ ਉੱਨੀਵੇਂ ਨੰਬਰ 'ਤੇ ਤਾਂ ਗੁਰਦਾਸਪੁਰ, ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਛੋਟੇ ਮੋਟੇ ਜਿਹੜੇ ਪਿੰਡ ਨੇ, ਉਹਨਾਂ ਨੂੰ ਵੀ ਨਾਲ ਕਵਰ ਕੀਤਾ ਗਿਆ ਹੈ। ਅੱਗੇ ਗੱਲ ਕਰੀਏ ਤਾਂ ਮੌੜ ਮੰਡੀ, ਮੌੜ ਮੰਡੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਗੱਲ ਕਰੀਏ ਬਲਾਚੌਰ, ਬਲਾਚੌਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਜਿਹੜਾ ਅਪਡੇਟ ਹੈ ਉਹ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਲਾਗੇ ਬੰਨੇ ਫਰੀਦਕੋਟ ਸ਼ਹਿਰ ਦੇ ਜਿਹੜੇ ਵੀ ਛੋਟੇ ਮੋਟੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਕਵਰ ਨਾਲ ਹੀ ਕੀਤਾ ਗਿਆ ਹੈ, ਉਹਨਾਂ ਦੀ ਪੈਨਸ਼ਨ ਅਪਡੇਟ ਜਾਰੀ ਕੀਤੀ ਗਈ ਹੈ। ਅਤੇ ਅੱਗੇ ਗੱਲ ਕਰੀਏ ਕਿਲ੍ਹਾ ਰਾਏਪੁਰ ਦੀ, ਤਾਂ ਕਿਲ੍ਹਾ ਰਾਏਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਗੱਲ ਕਰੀਏ ਅੱਗੇ ਮਾਛੀਵਾੜਾ ਦੀ, ਤਾਂ ਮਾਛੀਵਾੜਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ।
ਮਾਛੀਵਾੜਾ ਦੇ ਲਾਗੇ ਜਿੰਨੇ ਵੀ ਦਸ ਤੋਂ ਪੰਦਰਾਂ ਕਿਲੋਮੀਟਰ ਦੇ ਏਰੀਏ ਵਿੱਚ ਜਿੰਨੇ ਵੀ ਪਿੰਡ ਪੈਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਕਵਰ ਕੀਤਾ ਗਿਆ ਹੈ। ਮਾਛੀਵਾੜਾ ਦੇ ਨਾਲ ਹੀ ਉਹਨਾਂ ਦੀ ਪੈਨਸ਼ਨ ਜਿਹੜੀ ਅਪਡੇਟ ਕੀਤੀ ਗਈ ਹੈ। ਹੋ ਸਕਦਾ ਕਿ ਕਈ ਲੋਕਾਂ ਦੀ ਪੈਨਸ਼ਨ ਨਾ ਆਵੇ, ਇਹ ਜਿਹੜੇ ਲਿਸਟ ਦੇ ਵਿੱਚ ਨਾਮ ਨੇ ਅਸੀਂ ਪਹਿਲਾਂ ਕਹਿ ਰਹੇ ਨੇ, ਕਿਉਂਕਿ ਸੰਡੇ ਕਰਕੇ ਉਹਨਾਂ ਦੀ ਲਿਸਟ ਹੈ ਅਪਡੇਟ ਹੋ ਚੁੱਕੀ ਹੈ, ਪਰ ਉਹਨਾਂ ਦੀ ਪੈਨਸ਼ਨ ਹੈ ਹੋ ਸਕਦਾ ਕਿ ਸੋਮਵਾਰ ਨੂੰ ਜਾਂ ਫਿਰ ਮੰਗਲਵਾਰ ਨੂੰ ਅਪਡੇਟ ਕੀਤੀ ਜਾਵੇ ਬੈਂਕ ਦੇ ਵਿੱਚ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਰਨਾਲਾ ਦੀ, ਤਾਂ ਬਰਨਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਹੈ, ਸਾਰੇ ਬਰਨਾਲੇ ਨੂੰ ਹੀ ਕਵਰ ਕੀਤਾ ਗਿਆ ਹੈ। ਲਾਗੇ ਬੰਨੇ ਜਿੰਨੇ ਛੋਟੇ ਮੋਟੇ ਪਿੰਡ ਨੇ, ਠੀਕ ਹੈ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੀ ਪੈਨਸ਼ਨ ਇਸ ਲਿਸਟ ਦੇ ਵਿੱਚ ਨਹੀਂ ਆਈ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੀ ਇਸ ਲਿਸਟ ਵਿੱਚ ਜਿਹੜੀ ਪੈਨਸ਼ਨ ਆਈ ਹੈ, ਜਿਵੇਂ ਕਿ ਪੱਚੀ ਥਾਵਾਂ ਦੇ ਨਾਮ ਦਿੱਤੇ ਗਏ ਨੇ ਬਰਨਾਲਾ ਸਮੇਤ। ਇਹਨਾਂ ਦੀ ਹੋ ਸਕਦਾ ਹੈ ਕਿ ਆਉਣ ਵਾਲੇ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਇਹਨਾਂ ਦੀ ਪੈਨਸ਼ਨ ਹੈ ਜਿਹੜੀ ਅਪਡੇਟ ਹੋਵੇ, ਕਿਉਂਕਿ ਲਿਸਟ ਦੇ ਵਿੱਚ ਨਾਮ ਤੇ ਜਾਰੀ ਹੋ ਗਿਆ ਹੈ, ਠੀਕ ਹੈ। ਜਿਨ੍ਹਾਂ ਦੀ ਲਿਸਟ ਵਿੱਚ ਨਾਮ ਜਾਰੀ ਹੋ ਗਿਆ, ਉਹਨਾਂ ਦੀ ਜੇ ਆ ਗਈ ਹੈ ਤਾਂ ਚੰਗੀ ਗੱਲ ਹੈ, ਜੇ ਨਹੀਂ ਆਈ ਤਾਂ ਦੋ ਜਾਂ ਤਿੰਨ ਦਿਨ ਉਹਨਾਂ ਦੀ ਪੈ ਜਾਏਗੀ। ਹੁਣ ਗੱਲ ਕਰਦੇ ਜਿਨ੍ਹਾਂ ਦੀ ਪੈਨਸ਼ਨ ਜਿਹੜੀ ਹੈ ਉਹ ਪਈ ਨਹੀਂ, ਯਾਨੀ ਕਿ ਲਿਸਟ ਦੇ ਵਿੱਚ ਨਾਮ ਹੀ ਨਹੀਂ ਆਇਆ, ਉਹਨਾਂ ਦਾ ਕੀ ਹੋਏਗਾ? ਅਤੇ ਆਉਣ ਵਾਲੇ ਸੱਤ ਤੋਂ ਦਸ ਦਿਨਾਂ ਦੇ ਵਿੱਚ ਹੈ ਜਿਹੜਾ, ਜਾਂ ਤੁਸੀਂ ਮੰਨ ਕੇ ਚੱਲੋ ਕਿ ਵੀਹ ਤਰੀਕ ਤੱਕ, ਠੀਕ ਹੈ, ਸਤਾਰਾਂ ਤੋਂ ਵੀਹ ਤਰੀਕ ਦੇ ਵਿੱਚ ਵਿੱਚ ਉਹਨਾਂ ਦੀ ਦੂਜੀ ਲਿਸਟ ਆਏਗੀ ਅਤੇ ਉਹਦੇ ਵਿੱਚ ਉਹਨਾਂ ਦੇ ਨਾਮ ਹੋਣਗੇ। ਜੇ ਤੁਸੀਂ ਉਹ ਵੀ ਅਪਡੇਟ ਲੈਣਾ ਚਾਹੁੰਦੇ ਹੋ, ਕਮੈਂਟ ਵੀ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਕੋਲ ਜਿਹੜੀ ਅਪਡੇਟ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਪੱਚੀ ਸੌ ਪੈਨਸ਼ਨ ਦੀ, ਕਿ ਨਵੇਂ ਸਾਲ ਦੇ ਵਿੱਚ ਸਰਕਾਰ ਪੱਚੀ ਸੌ ਪੈਨਸ਼ਨ ਦੇ ਰਹੀ ਹੈ ਕਿ ਨਹੀਂ ਦੇ ਰਹੀ ਹੈ। ਇਹਦੇ ਬਾਰੇ ਜ਼ਰੂਰੀ ਖਬਰ ਅਪਡੇਟ ਹੈ, ਤੁਹਾਨੂੰ ਦੱਸ ਦਈਏ ਕਿ ਇਹਦੇ ਵਾਸਤੇ ਸਭ ਤੋਂ ਪਹਿਲਾਂ ਤੁਹਾਨੂੰ ਕੇ ਵਾਈ ਸੀ ਕਰਨਾ ਜ਼ਰੂਰੀ ਹੈ। ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਹੈ ਕਿ ਪੰ ਜਿਹੜੀ ਪੈਨਸ਼ਨ ਹੈ ਰਕਮ ਵਧਾ ਕੇ, ਯਾਨੀ ਪੰਦਰਾਂ ਸੌ ਤੋਂ ਵਧਾ ਕੇ, ਠੀਕ ਹੈ, ਪੱਚੀ ਸੌ ਰੁਪਏ ਕੀਤੀ ਜਾਵੇਗੀ ਮਹੀਨਾ, ਠੀਕ ਹੈ, ਮਹੀਨੇ ਦੇ ਵਿੱਚ ਪੱਚੀ ਸੌ ਰੁਪਏ ਮਿਲਿਆ ਕਰਨਗੇ। ਸਰਕਾਰੀ ਸੂਤਰਾਂ ਅਨੁਸਾਰ ਇਹ ਵਾਧੂ ਰਕਮ ਹੈ ਜਿਹੜੀ ਦੋ ਹਜ਼ਾਰ ਛੱਬੀ ਦੇ ਦੂਜੇ ਜਾਂ ਫਿਰ ਤੀਜੇ ਮਹੀਨੇ ਦੇ ਵਿੱਚ ਲਾਗੂ ਹੋ ਸਕਦੀ ਹੈ, ਕਿਉਂਕਿ ਫਾਈਨੈਂਸ਼ੀਅਲ ਈਅਰ ਸ਼ੁਰੂ ਹੋਣ ਵਾਲਾ ਹੈ, ਕੀ ਪਤਾ ਅਪ੍ਰੈਲ ਵੀ ਹੋ ਸਕਦਾ ਹੈ, ਉਸ ਤੋਂ ਪਹਿਲਾਂ ਵੀ ਹੋ ਸਕਦਾ ਹੈ। ਅਤੇ ਕਿਉਂਕਿ ਸਰਕਾਰ ਨੂੰ ਵੀ ਇੱਕ ਡੇਢ ਸਾਲ ਰਹਿ ਗਿਆ, ਹੋ ਸਕਦਾ ਕਿ ਸਰਕਾਰ ਚਾਹੁੰਦੀ ਹੋਵੇ ਕਿ ਇਹਨਾਂ ਨੂੰ ਪੈਨਸ਼ਨ ਦੇ ਕੇ ਖੁਸ਼ ਕੀਤਾ ਜਾਵੇ, ਤਾਂ ਹੋ ਸਕਦਾ ਕਿ ਜਲਦੀ ਹੀ ਪੱਚੀ ਸੌ ਪੈਨਸ਼ਨ ਸ਼ੁਰੂ ਹੋਵੇ। ਅਤੇ ਇਹਦੇ ਲਈ ਕੁਝ ਸ਼ਰਤਾਂ ਵੀ ਨੇ ਅਤੇ ਉਹਨਾਂ ਦੇ ਲਈ ਜਿਹੜੇ ਕੁਝ ਦਸਤਾਵੇਜ਼ ਵੀ ਨੇ, ਉਹਨਾਂ ਦੀ ਆਪਾਂ ਗੱਲ ਕਰ ਲਈਏ ਤਾਂ ਦਸਤਾਵੇਜ਼ ਕੀ ਹੋਣ ਵਾਲੇ ਨੇ। ਤੁਹਾਡਾ ਜਿਹੜਾ ਆਧਾਰ ਕਾਰਡ ਹੈ, ਠੀਕ ਹੈ, ਤੁਹਾਡਾ ਜਿਹੜਾ ਆਧਾਰ ਕਾਰਡ ਹੈ ਉਹ ਉਹ ਜ਼ਰੂਰੀ ਹੈ, ਠੀਕ ਹੈ, ਪੱਚੀ ਸੌ ਪੈਨਸ਼ਨ ਦੇ ਲਈ। ਉਹਦੇ ਵਿੱਚ ਤੁਹਾਡੀ ਉਮਰ ਹੈ ਜਿਹੜੀ, ਅਗਰ ਸਰਕਾਰ ਸੱਠ ਸਾਲ ਕਰਦੀ ਹੈ, ਠੀਕ ਹੈ, ਤਾਂ ਆਧਾਰ ਕਾਰਡ ਦੇ ਵਿੱਚ ਸੱਠ ਸਾਲ ਉਮਰ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ, ਠੀਕ ਹੈ। ਆਧਾਰ ਕਾਰਡ ਦੇ ਨਾਲ ਤੁਹਾਡਾ ਜਿਹੜਾ ਮੋਬਾਇਲ ਨੰਬਰ ਹੈ, ਠੀਕ ਹੈ, ਉਹ ਲਿੰਕ ਹੋਣਾ ਚਾਹੀਦਾ ਹੈ। ਅਤੇ ਆਧਾਰ ਕਾਰਡ ਦੇ ਨਾਲ ਹੀ ਤੁਹਾਡਾ ਜਿਹੜਾ ਬੈਂਕ ਅਕਾਊਂਟ ਨੰਬਰ ਹੈ, ਯਾਨੀ ਬੈਂਕ ਖਾਤਾ ਹੈ ਜਿਹੜਾ, ਉਹ ਤੁਹਾਡਾ ਉਹ ਅਟੈਚ ਹੋਣਾ ਚਾਹੀਦਾ, ਯਾਨੀ ਕਿ ਜਿਹੜੀ ਕਿ ਸਿੱਧੀ ਜਿਹੜੀ ਪੈਨਸ਼ਨ ਹੈ ਤੁਹਾਡੇ ਆਧਾਰ ਕਾਰਡ ਜਦੋਂ ਚੈੱਕ ਕੀਤਾ ਜਾਏਗਾ ਤਾਂ ਡੀ ਬੀ ਟੀ ਰਾਹੀਂ, ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦਾ ਹੀ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਉਹ ਪੈਨਸ਼ਨ ਭੇਜੀ ਜਾਵੇਗੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਕੋਈ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਹੋਵੇ, ਕਮੈਂਟ ਜ਼ਰੂਰ ਕਰਨਾ, ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।